Waheguruji ਕਾ KhalsaAkaalPurakhKiFouj ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਚੌਂਤੀਵੀਂ। ਸਤਿਗੁਰੂ ਜੀ ਦਾ ਅੰਤਮ ਉਪਦੇਸ਼। ਸਤਿਗੁਰੂ ਜੀ ਦੇ ਸ਼ਰਧਾਲੂਆਂ ਤੇ ਸਿੰਘਾਂ ਨੂੰ ਜਿਸ ਵੇਲੇ ਪਤਾ ਲੱਗਾ ਕਿ ਸਤਿਗੁਰੂ ਜੀ ਪਰਲੋਕ ਗਮਨ ਕਰਨ ਵਾਲੇ ਹਨ, ਇੱਕ ਪਠਾਨ ਨੇ ਸਾਹਿਬਾਂ ਨੂੰ ਜ਼ਖਮੀ ਕਰ ਦਿੱਤਾ ਅਤੇ ਸਾਹਿਬਾਂ ਨੇ ਇਹ ਬਚਨ ਵੀ ਕਰ ਦਿੱਤਾ ਹੈ ਕਿ ਉਹ ਜਾ ਰਹੇ ਹਨ, ਅਕਾਲ ਪੁਰਖ ਦਾ ਹੁਕਮ ਬਸ ਅੱਜ ਕੱਲ੍ਹ ਆਉਣ ਵਾਲਾ ਹੈ। ਤਾਂ ਬਹੁਤ ਸਾਰੇ ਲੋਕ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆਏ। ਇਸ ਤਰ੍ਹਾਂ ਵਾਹਵਾ ਭੀੜ ਹੋ ਗਈ। ਉਸ ਦਿਨ ਸੋਮਵਾਰ ਕੱਤਕ ਸੁਦੀ ਦੂਜ ਸੀ। ਉਹ ਭੀੜ ਦੇਖ ਕੇ ਸਾਹਿਬ ਉੱਠ ਕੇ ਬੈਠ ਗਏ। ਲੰਮੇ ਤੇ ਉੱਚੇ ਸਿਰਹਾਣਿਆਂ ਨੂੰ ਆਸਰਾ ਦਿੱਤਾ ਗਿਆ। ਸਾਹਿਬਾਂ ਨੇ ਸਾਰੀ ਸੰਗਤ ਵੱਲ ਦੇਖਿਆ ਤੇ ਸੰਗਤ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਅੰਮ੍ਰਿਤ ਕਟੋਰੇ ਵੱਲ ਹੋਏ ਨੈਣਾਂ ਵੱਲ ਤੱਕਿਆ, ਜਿਨ੍ਹਾਂ ਦੀ ਚਮਕ ਤਾਂ ਬਹੁਤ ਤੇਜ਼ ਸੀ, ਮਿਹਰਾਂ ਦਾ ਮੀਂਹ ਵਰ ਰਿਹਾ ਸੀ। ਸਾਹਿਬਾਂ ਨੇ ਬਚਨ ਕੀਤਾ, ਸਿੰਘੋ, ਅਕਾਲ ਪੁਰਖ ਦਾ ਸਿਮਰਨ ਕਰਿਆ ਕਰਨਾ। ਦੇਹ ਛੱਡ ਰਹੇ ਹਾਂ, ਪਰ ਆਤਮਾ ਰੂਹ ਤੁਸਾਂ ਦੇ ਕੋਲ ਰਿਹਾ ਕਰੇਗੀ। ਅਸਾਂ ਦੇ ਪਿੱਛੋਂ ਦੇਹਧਾਰੀ ਗੁਰੂ ਕੋਈ ਨਹੀਂ ਹੋਵੇਗਾ। ਪੰਜ ਪਿਆਰੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਹੋਣਗੇ। ਇੱਕ ਇਹਨਾਂ ਜਾਂ ਸਾਰੇ ਸਿੰਘਾਂ ਦਾ ਜਥੇਦਾਰ ਹੋਵੇਗਾ, ਜਿਸ ਦੀ ਚੋਣ ਸਿੰਘ ਆਪ ਕਰਿਆ ਕਰਨਗੇ। ਆਪਣਾ ਜਥੇਦਾਰ ਚੁਣ ਕੇ ਫਿਰ ਉਹ ਆਪ ਹੀ ਉਸ ਦਾ ਹੁਕਮ ਮੰਨਿਆ ਕਰਨਗੇ। ਹੁਕਮ ਮੰਨੇਗਾ ਜਿਹੜੇ ਉਹ ਹੀ ਪੂਰਨ ਪਦ ਪ੍ਰਾਪਤ ਹੋਵੇਗਾ। ਜੋ ਮਰਿਆਦਾ ਕਰਨੀ ਉਹ ਗੁਰਮਤਿ ਅਨੁਸਾਰ ਕਰਨੀ। ਕੜਾਹ ਪ੍ਰਸ਼ਾਦ ਕਰਕੇ ਪੰਜ ਪਿਆਰਿਆਂ ਦੀ ਹਜ਼ੂਰੀ ਵਿੱਚ ਕਿਸੇ ਕੰਮ ਨੂੰ ਆਰੰਭ ਕਰਨਾ ਹੈ। ਖਾਲਸਾ ਮੇਰਾ ਰੂਪ ਹੈ, ਮੇਰਾ ਤਨ ਤੇ ਧਨ ਹੈ, ਜਾਨ ਹੈ। ਬਸ ਖਾਲਸਾ ਪੰਥ ਅਮਰ ਰਹੇਗਾ। ਇਉਂ ਆਖਦੇ ਹੋਏ ਸਤਿਗੁਰੂ ਜੀ ਸ਼ਾਂਤ ਹੋ ਗਏ। ਪਿਆਰੇ ਸਿੰਘ ਉਹਨਾਂ ਵੱਲ ਦੇਖ ਕੇ ਬੜੇ ਹੈਰਾਨ ਹੁੰਦੇ ਸਨ। ਸਾਹਿਬਾਂ ਨੇ ਚੁੱਪ ਨੂੰ ਤੋੜ ਕੇ ਐਲਾਨ ਕੀਤਾ, ਸਿੰਘੋ, ਅੰਮ੍ਰਿਤ ਪ੍ਰਚਾਰ ਕਰੀ ਜਾਣਾ, ਦਸੀਆਂ ਕੁਰਹਿਤਾਂ ਦਾ ਤਿਆਗ ਕਰਨਾ, ਪੰਜਾਂ ਕਕਾਰਾਂ ਨੂੰ ਧਾਰਨ ਕਰੀ ਰੱਖਣਾ, ਤੇਗ ਦਾ ਤੇ ਅਕਾਲ ਪੁਰਖ ਦਾ ਆਸਰਾ ਲੈਣਾ, ਮੈਦਾਨੇ ਜੰਗ ਤੋਂ ਨਾ ਡਰਨਾ, ਮਜ਼ਲੂਮਾਂ ਨਾਰੀਆਂ ਤੇ ਧਰਮ ਦੇਸ਼ ਦੀ ਸੁਤੰਤਰਤਾ ਨੂੰ ਬਚਾਉਣ ਵਾਸਤੇ ਆਪਣੀ ਜਾਨ ਤੱਕ ਵਾਰ ਦੇਣੀ। ਜੋ ਕੁਝ ਹੈ ਸੋ ਵਾਹਿਗੁਰੂ ਦਾ ਹੈ, ਬੰਦੇ ਦਾ ਕੁਝ ਵੀ ਨਹੀਂ। ਅਕਾਲ ਪੁਰਖ ਤੇ ਭਰੋਸਾ ਰੱਖਣਾ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰੀ ਜਾਣਾ। ਮੜ੍ਹੀ ਮਸਾਣਾਂ ਦੀ ਪੂਜਾ ਨਾ ਕਰਨੀ, ਅਸਾਂ ਪਿੱਛੋਂ ਅਸਾਂ ਦੀ ਯਾਦ ਕਾਇਮ ਨਾ ਕਰਨੀ। ਅਸੀਂ ਪਰਮੇਸ਼ਰ ਨਹੀਂ, ਵਾਹਿਗੁਰੂ ਦੇ ਸੇਵਕ ਹਾਂ। ਸੇਵਕ ਦੀਆਂ ਯਾਦਗਾਰਾਂ ਤਿਆਰ ਨਹੀਂ ਹੁੰਦੀਆਂ ਹਨ।
ਇਹਨਾਂ ਬਚਨਾਂ ਦੇ ਪਿੱਛੋਂ ਬਹੁਤ ਸਾਰੇ ਸਿੰਘਾਂ ਨੇ ਹੋਰ ਬਚਨ ਕੀਤੇ। ਕਈਆਂ ਨੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ ਦੇ ਸਵਾਲ ਕੀਤੇ। ਸਾਹਿਬਾਂ ਨੇ ਕਿਸੇ ਨੂੰ ਨਾਰਾਜ਼ ਨਹੀਂ ਕੀਤਾ, ਸਭ ਨੂੰ ਨਿਹਾਲ ਕੀਤਾ। ਜੋ ਕੁਝ ਕਿਸੇ ਨੇ ਮੰਗਿਆ, ਉਹ ਹੀ ਕੁਝ ਵਾਹਿਗੁਰੂ ਸਤਿਗੁਰੂ ਜੀ ਨੇ ਅਕਾਲ ਪੁਰਖ ਪਾਸੋਂ ਮੰਗ ਕੇ ਉਹਨਾਂ ਦੀ ਝੋਲੀ ਪਵਾ ਕੇ ਬਖਸ਼ਿਸ਼ ਕੀਤੀ। ਪਰ ਸਭ ਨੂੰ ਦੁੱਖ ਤਾਂ ਇਹ ਸੀ ਕਿ ਸਤਿਗੁਰੂ ਜੀ ਵਿਛੜ ਰਹੇ ਹਨ। ਹੁਣ ਦੇ ਗਏ, ਫਿਰ ਨਹੀਂ ਆਉਣਗੇ। ਰੂਪ ਦੇ ਰੂਪ ਦਿਲਾਂ ਵਿੱਚ ਕੋਲ ਰਹਿਣਗੇ। ਇਸ ਤਰ੍ਹਾਂ ਕਲਯੁਗੀ ਜੀਵਾਂ ਦੀ ਤਸੱਲੀ ਨਹੀਂ ਸੀ ਹੁੰਦੀ। ਉਹ ਤਾਂ ਪ੍ਰਤੱਖ ਦੇਖਣ ਦੇ ਆਦੀ ਹੋ ਚੁੱਕੇ ਸਨ। ਸਤਿਗੁਰੂ ਨਾਨਕ ਦੇਵ ਜੀ ਤੋਂ ਲੱਗ ਕੇ ਦਸ਼ਮ ਪਾਤਸ਼ਾਹ ਤੱਕ ਦੇਹਧਾਰੀ ਗੁਰੂ ਚੱਲੇ ਆਏ। ਭੋਲੇ ਭਾਲੇ ਲੋਕ ਉਹਨਾਂ ਤੇ ਸ਼ਰਧਾ ਰੱਖਦੇ ਸਨ। ਹੁਣ ਕਿਵੇਂ ਮੰਨਣ ਕਿ ਅੱਗੇ ਨੂੰ ਦੇਹਧਾਰੀ ਗੁਰੂ ਨਹੀਂ ਹੋਵੇਗਾ? ਦੇਹਧਾਰੀ ਗੁਰੂ ਤੋਂ ਬਿਨਾਂ ਕਿਵੇਂ ਉਹਨਾਂ ਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੋਵੇਗੀ? ਉਹਨਾਂ ਲੋਕਾਂ ਨੂੰ ਉਸ ਵੇਲੇ ਸਮਝਾਉਣਾ ਵੀ ਕਠਿਨ ਸੀ। ਸਤਿਗੁਰੂ ਜੀ ਨੇ ਭਾਵੇਂ ਬਹੁਤ ਯਤਨ ਕੀਤਾ ਕਿ ਸਿੰਘ ਉਹਨਾਂ ਦੇ ਪਿੱਛੋਂ ਨਾ ਵਿਆਕੁਲ ਹੋਣ ਤੇ ਨਾ ਥਾਂ ਥਾਂ ਗੁਰੂ ਬਣਾਉਂਦੇ ਰਹਿਣ। ਬਹੁਤ ਗੁਰੂਆਂ ਦਾ ਇੱਕ ਕਾਲ ਵਿੱਚ ਹੋਣਾ ਲੜਾਈ ਝਗੜੇ ਦਾ ਕਾਰਨ ਬਣ ਸਕਦਾ ਹੈ। ਸਤਿਗੁਰੂ ਜੀ ਨੇ ਤਾਂ ਸਾਰੀ ਬ੍ਰਹਮ ਤੇ ਆਤਮਿਕ ਸ਼ਕਤੀ ਸਤਿਗੁਰੂ ਨਾਨਕ ਦੇਵ ਜੀ ਦੀ ਮਿਹਰ ਨਾਲ ਖਾਲਸਾ ਪੰਥ ਨੂੰ ਬਖਸ਼ ਦਿੱਤੀ ਸੀ। ਖਾਲਸਾ ਪੰਥ ਸਤਿਗੁਰੂ ਜੀ ਦਾ ਅਨਾਦਿ ਪੁੱਤਰ ਹੈ। ਸਾਹਿਬ ਬਾਪ ਬਣ ਕੇ ਸਦਾ ਪੁੱਤਰਾਂ ਦੀ ਰਾਖੀ ਕਰਦੇ ਹਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।